ਵਾਹਿਗੁਰੂ ਸਾਹਿਬ ਜੀਓ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੇਹ ਜੀਓ। ਨੈਣੋ ਪੀਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਕਰ ਹਰ ਕਰਮ ਸ਼ਰਵਨ ਹਰ ਕਥਾ, ਹਰ ਦਰਗਾਹ ਨਾਨਕ ਊਜਲ ਮਥਾ। ਕਰ ਹਰ ਕਰਮ ਸ਼ਰਵਨ ਹਰ ਕਥਾ, ਹਰ ਦਰਗਾਹ ਨਾਨਕ ਊਜਲ ਮਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਜੋ ਆਪ ਨੇ ਸਰਵਨ ਕੀਤੇ ਨੇ, ਪਾਵਨ ਬਾਣੀ ਸ੍ਰੀ Sukhmanisahib ਜੀ ਦੀ 14ਵੀਂ ਅਸ਼ਟਪਦੀ ਦੀ ਇਹ ਦੂਸਰੀ ਪੌੜੀ ਹੈ। ਇਹਦੀ ਗੁਰਮੁਖੋ ਵਿਚਾਰ ਅੱਜ ਆਪਾਂ ਕਰਨੀ ਹੈ। ਅਸ਼ਟਪਦੀ ਦੀ ਆਰੰਭਤਾ ਦੇ ਵਿੱਚ ਸ਼ਲੋਕ ਨੂੰ ਉਚਾਰਦਿਆਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਆਰੰਭਤਾ ਦੇ ਵਿੱਚ ਇੱਕ ਬਚਨ ਕਿਹਾ, ਤਜੋ ਸਿਆਣਪ ਸੁਰਜਨੋ ਸਿਮਰਉ ਹਰ ਹਰ ਰਾਈ। ਸਿਆਣਪ ਨੂੰ ਤਜਣ ਦਾ, ਛੱਡਣ ਦਾ ਬਚਨ ਗੁਰੂ ਪਾਤਸ਼ਾਹ ਨੇ ਕੀਤਾ।
ਕਿਉਂਕਿ ਗੁਰਮੁਖੋ ਕੁਦਰਤ ਦਾ ਇੱਕ ਸੁਭਾਅ ਹੈ ਕਿ ਕਿਸੇ ਵੀ ਚੀਜ਼ ਦੇ ਵਿੱਚ ਜਦੋਂ ਕੋਈ ਚੀਜ਼ ਨੂੰ ਭਰਨਾ ਹੋਵੇ ਤੇ ਪਹਿਲਾਂ ਉਸ ਥਾਂ ਨੂੰ ਖਾਲੀ ਕਰਨਾ ਪੈਂਦਾ ਹੈ। ਵਸਤੂ ਅੰਦਰ ਵਸਤ ਸਮਾਵੈ, ਜੇ ਦੂਜੀ ਹੋਵੇ ਪਾਸ। ਪੜ੍ਹਦੇ ਹੋ ਨਾ? ਇੱਕ ਇੱਕ ਵਾਰ ਕਹੋ, ਵਸਤੂ ਅੰਦਰ ਵਸਤ ਸਮਾਵੈ ਤਾਂ ਦੂਜੀ ਹੋਵੇ ਪਾਸ। ਜਦੋਂ ਪਹਿਲੀ ਪਾਸ ਹੋ ਜਾਂਦੀ ਹੈ, ਦੂਜੀ ਤਾਂ ਉਸ ਥਾਂ ਉੱਤੇ ਆ ਕੇ ਟਿਕਦੀ ਹੈ। ਘੜੇ ਦੇ ਵਿੱਚ ਨਵਾਂ ਪਾਣੀ ਪਾਉਣਾ ਹੋਵੇ ਤੇ ਪੁਰਾਣਾ ਕੱਢਣਾ ਪੈਂਦਾ ਹੈ ਬਾਹਰ। ਹੁਣ ਜਿਹੜੀ ਇਹ ਸਾਡੀ ਬੁੱਧੀ ਹੈ, ਇਹਦੇ ਵਿੱਚ ਗੁਰੂ ਦੀ ਮੱਤ ਤਾਂ ਵੜੇਗੀ ਜੇ ਆਪਣੀ ਮੱਤ ਨੂੰ ਬਾਹਰ ਕੱਢਾਂਗੇ। ਜਦ ਤੱਕ ਆਪਣੀ ਮੱਤ ਨੂੰ ਬਾਹਰ ਨਹੀਂ ਕੱਢਾਂਗੇ, ਗੁਰੂ ਦੀ ਮੱਤ ਵਿੱਚ ਕਿਵੇਂ ਜਾਵੇਗੀ? ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਕਿਹਾ, ਪਹਿਲਾਂ ਆਪਣੀ ਮੱਤ ਨੂੰ, ਆਪਣੀ ਸਿਆਣਪ ਨੂੰ ਬਾਹਰ ਕੱਢ। ਤਜੋ ਸਿਆਣਪ, ਆਪਣੀ ਸਿਆਣਪ ਨੂੰ ਬਾਹਰ ਕੱਢ ਦੇ। ਇਹ ਮਨ ਨੂੰ, ਬੁੱਧੀ ਨੂੰ ਖਾਲੀ ਕਰ, ਤਾਂ ਇਹਦੇ ਅੰਦਰ ਗੁਰ ਕੀ ਮੱਤ ਤੂੰ ਲੈ ਇਹ ਆਨੇ, ਗੁਰੂ ਦੀ ਮੱਤ ਤਾਂ ਅੰਦਰ ਜਾਏਗੀ ਨਾ। ਇੱਕ ਨੁਕਤਾ ਸਮਝੋ ਜੀ, ਫਿਰ ਆਪਾਂ ਇਹਦੇ ਅਰਥਾਂ ਵੱਲ ਆਉਣੇ ਆ। ਗੁਰੂ ਕੋ ਇੱਕ ਸਾਖੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਰਤਾਰਪੁਰ ਨੇ ਭਾਈ ਲਹਿਣਾ ਜੀ ਨੂੰ ਇੱਕ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਲਹਿਣਿਆ ਆਹ ਦਰਖਤ ਨੂੰ ਹਿਲਾ, ਸੰਗਤਾਂ ਨੂੰ ਮਠਿਆਈਆਂ ਛਕਾਉਣੀਆਂ ਨੇ, ਡਿੱਗਣਗੀਆਂ ਮਠਿਆਈਆਂ। ਕਿਹਾ ਨਾ, ਇਹ ਸਾਨੂੰ ਸਾਖੀ ਸਾਰਿਆਂ ਨੂੰ ਯਾਦ ਹੈ ਨਾ। ਗੁਰੂ ਬਾਬੇ ਨੇ ਕਿਹਾ, ਲਹਿਣਿਆ ਇਹ ਉੱਪਰ ਚੜ੍ਹ ਕੇ ਦਰਖਤ ਨੂੰ ਹਿਲਾ, ਮਠਿਆਈਆਂ ਡਿੱਗਣਗੀਆਂ ਤੇ ਆਪਾਂ ਸੰਗਤਾਂ ਨੂੰ ਛਕਾਵਾਂਗੇ। ਹੁਣ ਸਿੱਖ ਵੀ ਕੋਲ ਨੇ, ਗੁਰੂ ਕੇ ਪੁੱਤਰ ਵੀ ਕੋਲ ਨੇ, ਤੇ ਭਾਈ ਲਹਿਣਾ ਗੁਰਮੁਖੋ ਉੱਠ ਖੜਾ ਹੋਇਆ, ਉੱਠ ਕੇ ਚੜ੍ਹਨ ਲੱਗਾ ਦਰਖਤ ਦੇ ਉੱਪਰ। ਨਾਲ ਖੜੇ ਸਨ ਬਾਬਾ ਸ਼੍ਰੀ ਚੰਦ ਜੀ। ਲਹਿਣਿਆ ਤੂੰ ਪਾਗਲ ਹੋ ਗਿਆ, ਦਰਖਤ ਤੋਂ ਵੀ ਕਦੇ ਡਿੱਗੀਆਂ ਮਠਿਆਈਆਂ? ਇੱਕ ਨੁਕਤਾ ਸਮਝੋ ਬੜੇ ਧਿਆਨ ਨਾਲ। ਲਹਿਣਿਆ ਤੂੰ ਵੀ ਪਾਗਲ ਹੋ ਗਿਆ, ਕਦੇ ਦਰਖਤ ਤੋਂ ਮਠਿਆਈਆਂ ਡਿੱਗਦੀਆਂ ਹੁੰਦੀਆਂ ਕਦੇ ਇੱਦਾਂ? ਹੁਣ ਗੁਰਮੁਖੋ ਬਾਬਾ ਸ਼੍ਰੀ ਚੰਦ ਜੀ ਗੱਲ ਥੋੜ੍ਹਾ ਕਹਿ ਰਹੇ ਆ, ਆਪਾਂ ਜਿੰਨੇ ਬੈਠੇ ਆ ਇੱਥੇ, ਆਪਾਂ ਮਠਿਆਈ ਲੈਣੀ ਹੋਵੇ ਕਿੱਥੇ ਜਾਂਦੇ ਆ? ਦੁਕਾਨ 'ਤੇ ਜਾਂਦੇ ਹਾਂ ਆਪਾਂ ਵੀ। ਆਪਾਂ ਨੂੰ ਵੀ ਪਤਾ ਵੀ ਦਰਖਤ ਤੋਂ ਮਠਿਆਈਆਂ ਨਹੀਂ ਡਿੱਗਦੀਆਂ, ਸਾਨੂੰ ਵੀ ਸਭ ਨੂੰ ਪਤਾ ਹੈ। ਔਰ ਇਹੀ ਗੱਲ ਬਾਬਾ ਸ਼੍ਰੀ ਚੰਦ ਨੇ ਕਹੀ ਵੀ ਲਹਿਣਿਆ, ਮਠਿਆਈਆਂ ਤੇ ਹਲਵਾਈ ਕੋਲੋਂ ਮਿਲਦੀਆਂ, ਦਰਖਤ ਥੋੜ੍ਹਾ ਲੱਗਦੀਆਂ ਹੁੰਦੀਆਂ ਨੇ। ਹੁਣ ਦੁਨਿਆਵੀ ਤੌਰ ਉੱਤੇ ਬਾਬਾ ਸ਼੍ਰੀ ਚੰਦ ਦੀ ਗੱਲ ਗੁਰਮੁਖੋ ਬਿਲਕੁਲ ਸਹੀ ਹੈ, ਸਹੀ ਕਹਿ ਰਹੇ ਨੇ ਨਾ ਉਹ। ਇੱਕ ਵਾਰ ਆਖੋ ਵਾਹਿਗੁਰੂ ਵਾਹਿਗੁਰੂ, ਸਹੀ ਕਹਿ ਰਹੇ ਨੇ। ਬਾਬੇ ਲਹਿਣੇ ਨੇ ਕੀ ਕੀਤਾ? ਦੇਖੋ ਕੀ ਫਰਕ ਹੈ ਇੱਕ ਆਮ ਇਨਸਾਨ ਦੀ ਸੋਚਣੀ ਵਿੱਚ ਤੇ ਸਿੱਖ ਦੀ ਸੋਚ ਵਿੱਚ ਕੀ ਫਰਕ ਹੁੰਦਾ ਹੈ। ਬਾਬਾ ਲਹਿਣਾ ਕਹਿੰਦਾ ਇਹ ਗੁਰੂ ਦੇ ਦਰ ਦੇ ਉੱਤੇ ਇਹ ਸੋਚਣਾ ਵੀ ਮਠਿਆਈਆਂ ਕਿੱਥੋਂ ਮਿਲਦੀਆਂ ਨੇ ਤੇ ਕਿੱਥੋਂ ਨਹੀਂ ਮਿਲਦੀਆਂ, ਇਹ ਮੈਂ ਸੋਚਾਂਗਾ ਜਦੋਂ ਗੁਰੂ ਦਰਬਾਰ ਤੋਂ ਬਾਹਰ ਹੋਵਾਂਗਾ, ਉਦੋਂ ਮੈਂ ਆਪਣੇ ਹਿਸਾਬ ਨਾਲ ਸੋਚਾਂਗਾ। ਜੇ ਮੈਂ ਗੁਰੂ ਚਰਨਾਂ ਵਿੱਚ ਬੈਠਾ ਤੇ ਇੱਥੇ ਮੇਰਾ ਪਹਿਲਾ ਫਰਜ਼ ਇਹ ਹੈ ਵੀ ਆਪਣੀ ਮੱਤ ਨੂੰ ਛੱਡ ਕੇ ਗੁਰੂ ਦੇ ਬਚਨਾਂ ਤੇ 100% ਭਰੋਸਾ ਕਰਾਂ। ਤੇ ਇੱਥੇ ਮੇਰਾ ਭਰੋਸਾ ਇਹ ਹੈ, ਮੇਰੀ ਬੁੱਧੀ ਵੀ ਇਹੀ ਕਹਿੰਦੀ ਹੈ ਵੀ ਮਠਿਆਈਆਂ ਦੁਕਾਨ ਤੋਂ ਹੀ ਮਿਲਦੀਆਂ ਨੇ, ਪਰ ਮੈਨੂੰ ਇਸ ਗੱਲ ਦਾ ਭਰੋਸਾ ਹੈ ਮੇਰੀ ਬੁੱਧੀ ਨਾਲੋਂ ਮੇਰੇ ਗੁਰੂ ਦੇ ਬਚਨ ਵੱਡੇ ਹੈ। ਮੇਰੀ ਬੁੱਧੀ ਨਾਲੋਂ ਮੇਰੇ ਗੁਰੂ ਦੇ ਬਚਨ ਵੱਡੇ ਨੇ। ਇੱਥੇ ਮੇਰਾ ਇਹੀ ਫਰਜ਼ ਬਣਦਾ ਜੇ ਗੁਰੂ ਕਹਿੰਦਾ ਡਿੱਗਣਗੀਆਂ ਤੇ ਡਿੱਗਣਗੀਆਂ। ਇਹਨੂੰ ਕਹਿੰਦੇ ਆ ਆਪਣੀ ਸਿਆਣਪ ਦਾ ਤਿਆਗ ਕਰਨਾ, ਇਹੀ ਹੈ ਨਾ ਗੁਰਮੁਖੋ। ਇਹ ਗੁਰੂ ਇਹੀ ਦੇਖਦਾ ਬਸ। ਹੋਰ ਸਮਾਧੀ ਲਾਉਣ ਦੇ ਵਿੱਚ, ਸਿਮਰਨ ਕਰਨ ਦੇ ਵਿੱਚ, ਬੰਦਗੀ ਕਰਨ ਦੇ ਵਿੱਚ ਬਾਬਾ ਸ਼੍ਰੀ ਚੰਦ ਦਾ ਕੋਈ ਮੁਕਾਬਲਾ ਨਹੀਂ। ਪਰ ਫਿਰ ਵੀ ਗੁਰਤਾ ਗੱਦੀ ਲਹਿਣੇ ਨੂੰ ਮਿਲ ਗਈ। ਸਿਮਰਨ ਬੰਦਗੀ ਬਾਬਾ ਸ਼੍ਰੀ ਚੰਦ ਦੀ ਵੱਧ ਹੈ, ਪਰ ਜਿਹੜੀ ਸਮਰਪਿਤ ਭਾਵਨਾ ਹੈ ਨਾ, ਸਿਆਣਪ ਨੂੰ ਤਿਆਗ ਦੇਣਾ ਤੇ ਸੰਪੂਰਨ ਤੌਰ ਦੇ ਉੱਤੇ ਗੁਰੂ ਕੇ ਬਚਨਾਂ ਨੂੰ ਸੱਤ ਕਰਕੇ ਮੰਨ ਲੈਣਾ, ਇਹ ਭਾਵਨਾ ਬਾਬੇ ਲਹਿਣੇ ਵਿੱਚ ਪ੍ਰਬਲ ਹੈ। ਆਪਣੀ ਮੱਤ ਗੁਰੂ ਦਰ ਦੇ ਉੱਤੇ ਆ ਕੇ ਨਹੀਂ, ਇੱਥੇ ਭਰੋਸਾ ਇੱਕੋ ਹੀ ਹੋਣਾ ਚਾਹੀਦਾ, ਜੋ ਮੇਰਾ ਗੁਰੂ ਕਹਿੰਦਾ ਉਹ ਸੱਤ ਹੈ।
ਬਸ ਇਹਨੂੰ ਕਿਹਾ ਜਾਂਦਾ ਤਜੋ ਸਿਆਣਪ ਸੁਰਜਨੋ। ਇਹ ਭਾਈ ਆਪਣੀ ਸਿਆਣਪ ਨੂੰ ਛੱਡੋ। ਔਰ ਗੁਰਮੁਖੋ ਜਦ ਤੱਕ ਇਹ ਨਹੀਂ ਨਾ ਕਹਾਂਗੇ, ਉਦੋਂ ਤੱਕ ਗੱਲ ਨਹੀਂ ਬਣੇਗੀ। ਇਹਨੂੰ ਕਹਿੰਦੇ ਨੇ 100% ਸਰੈਂਡਰ ਕਰਨਾ। ਤੋ ਅੱਜ ਦਾ ਜਿਹੜਾ ਇਹ ਪਾਵਨ ਬਚਨ ਹੈ, ਇਹਦੇ ਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜੋ ਸਾਡੇ ਸਰੀਰ ਦੇ ਗਿਆਨ ਇੰਦਰੇ ਨੇ, ਜਿਹੜਾ ਇਹ ਅੱਜ ਦਾ ਅਸੀਂ ਪਦਾ ਉਹ ਵਿਚਾਰਨਾ, ਇਹਦੇ 'ਚ ਜਿਹੜੇ ਸਾਡੇ ਸਰੀਰ ਦੇ ਗਿਆਨ ਇੰਦਰੇ ਨੇ, ਕਿਹੜੇ ਨੇ ਗਿਆਨ ਇੰਦਰੇ? ਪਹਿਲਾ ਮਨ, ਅੱਖਾਂ, ਨਾਸਕਾਂ, ਜ਼ੁਬਾਨ, ਚਮੜੀ, ਇਹ ਸਾਡੇ ਗਿਆਨ ਇੰਦਰੇ ਨੇ ਨਾ। ਇਹਨਾਂ ਦੇ ਰਾਹੀਂ ਸਾਨੂੰ ਵੱਖ-ਵੱਖ ਗਿਆਨ ਪ੍ਰਾਪਤ ਹੁੰਦਾ ਹੈ। ਜਿਵੇਂ ਚੀਜ਼ ਕੌੜੀ ਹੈ ਕਿ ਮਿੱਠੀ ਹੈ, ਇਹਦਾ ਗਿਆਨ ਜੀਭ ਦੇ ਰਾਹੀਂ ਹੁੰਦਾ ਹੈ। ਇੱਦਾਂ ਕਰਕੇ ਸੰਸਾਰ ਵਿੱਚ ਕੀ ਵਿਚਰ ਰਿਹਾ, ਕੀ ਹੋ ਰਿਹਾ, ਇਹਦਾ ਗਿਆਨ ਸਾਨੂੰ ਅੱਖਾਂ ਰਾਹੀਂ ਹੁੰਦਾ ਹੈ। ਕੀ ਸੁਣਨਾ, ਕੀ ਨਹੀਂ ਸੁਣਨਾ, ਕੀ ਚੰਗਾ ਹੈ, ਕੀ ਮਾੜਾ ਹੈ, ਇਹਦਾ ਗਿਆਨ ਸਾਨੂੰ ਕੰਨਾਂ ਰਾਹੀਂ ਹੁੰਦਾ ਹੈ, ਕਿਉਂਕਿ ਕੰਨ ਸੁਣਦੇ ਨੇ। ਇੱਦਾਂ ਚੀਜ਼ ਗਰਮ ਹੈ ਕਿ ਠੰਡੀ ਹੈ, ਇਹਦਾ ਗਿਆਨ ਚਮੜੀ ਰਾਹੀਂ ਹੁੰਦਾ। ਇਹ ਸਾਡੇ ਗਿਆਨ ਇੰਦਰੇ ਨੇ ਨਾ ਸਾਰੇ। ਤੋ ਅੱਜ ਜਿਹੜੇ ਸਾਡੇ ਸਰੀਰ ਦੇ ਗਿਆਨ ਇੰਦਰੇ ਨੇ ਨਾ, ਗੁਰੂ ਪਾਤਸ਼ਾਹ ਨੇ ਕਿਹਾ ਇਹ ਇੱਕ ਪਾਸੇ ਚੱਲਣਗੇ ਤੇ ਤਾਂ ਤੇਰੇ ਮਨ ਨੂੰ ਸ਼ਾਂਤੀ ਆਵੇਗੀ, ਤਾਂ ਹੀ ਤੇਰੇ ਮਨ ਨੂੰ ਆਨੰਦ ਆਵੇਗਾ, ਜੇ ਇਹਨਾਂ ਸਾਰੇ ਗਿਆਨ ਇੰਦਰਿਆਂ ਦੇ ਵਿੱਚ ਉਸ ਵਾਹਿਗੁਰੂ ਪਰਮੇਸ਼ਰ ਦਾ ਹੁਕਮ ਚੱਲੇਗਾ। ਇੱਕ ਇੱਕ ਗੁਰਮੁਖੋ ਗਿਆਨ ਇੰਦਰੇ ਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਹੁਕਮ ਕਰਦੇ ਪਏ ਹੈ। ਸਭ ਤੋਂ ਪਹਿਲਾਂ ਮਨ ਨੂੰ ਕਿਹਾ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਹੇ ਮੇਰੇ ਮਨ, ਤੂੰ ਸੱਤ ਦਾ ਵਿਵਹਾਰ ਕਰਿਆ ਕਰ। ਵਿਵਹਾਰ ਕੀ ਹੁੰਦਾ? ਸਾਡੀ ਬੋਲ ਚਾਲ, ਸਾਡਾ ਰਹਿਣਾ ਸਹਿਣਾ, ਇਹ ਸਾਰਾ ਸਾਡੇ ਵਿਹਾਰ ਦੇ ਵਿੱਚ ਆਉਂਦਾ, ਸਾਡਾ ਰਹਿਣਾ ਸਹਿਣਾ। ਐ ਮੇਰੇ ਮਨ, ਜੇ ਤੂੰ ਚਾਹੁੰਦਾ ਵੀ ਤੇਰਾ ਰਹਿਣਾ ਸਹਿਣਾ, ਤੇਰਾ ਬੋਲਣਾ ਚੱਲਣਾ ਸੁਣਨਾ, ਇਹ ਸਾਰੇ ਦਾ ਸਾਰਾ ਸੱਤ ਹੋ ਜਾਏ, ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਸਭ ਤੋਂ ਜ਼ਰੂਰੀ ਹੈ ਉਸਤਤ ਮਨ ਮੈਂ ਕਰ ਨਿਰੰਕਾਰ, ਆਪਣੇ ਮਨ ਵਿੱਚ ਉਸ ਵਾਹਿਗੁਰੂ ਪਰਮੇਸ਼ਰ ਦੀ ਉਸਤਤ ਕਰੇ।
ਹੁਣ ਇਹਦਾ ਅਰਥ ਕੀ ਬਣਿਆ? ਵਾਹਿਗੁਰੂ ਦੀ ਪਰਮੇਸ਼ਰ ਕਰਨ ਦੇ, ਉਸਤਤ ਕਰਨ ਦੇ ਲਈ ਦੁਨਿਆਵੀ ਉਸਤਤ ਤਿਆਗਣੀ ਪਏਗੀ। ਕਿਉਂਕਿ ਤਜੋ ਪਹਿਲਾਂ ਤਜਣਾ ਨਾ, ਕੁਛ ਛੱਡਣਾ ਹੈ ਨਾ ਕੁਛ ਪਹਿਲਾਂ। ਤਜੋ ਸਿਆਣਪ, ਤਜੋ ਦੀ ਗੱਲ ਚੱਲ ਰਹੀ ਹੈ। ਦੁਨਿਆਵੀ ਵਡਿਆਈ ਨੂੰ, ਉਸਤਤ ਨੂੰ ਛੱਡ ਕੇ ਐ ਮੇਰੇ ਮਨ ਤੂੰ ਉਸ ਪਰਮਾਤਮਾ ਦੀ ਉਸਤਤ ਕਰ। ਇਹ ਹੁਕਮ ਕਿਹਨੂੰ ਹੈ? ਮਨ ਨੂੰ ਹੈ ਇਹ ਹੁਕਮ। ਇੱਕ ਇੱਕ ਬੇਨਤੀ ਸਮਝੋ ਬੜੇ ਧਿਆਨ ਨਾਲ, ਫਿਰ ਇਹ ਤੁਹਾਨੂੰ ਗੱਲ ਸਾਰੀ ਪਕੜ ਚ ਆਏਗੀ। ਗੁਰਮੁਖੋ, ਇੱਕ ਪਰਿਵਾਰ ਹੋਵੇ ਇੱਦਾਂ, ਇੱਕ ਪਰਿਵਾਰ ਦੇ ਮੰਨ ਲਓ 5 ਜੀ ਹੋਣ, ਉਸ ਘਰ 'ਚ ਸ਼ਾਂਤੀ ਕਿਵੇਂ ਆ ਸਕਦੀ ਹੈ? ਜੇ ਉਸ ਘਰ ਦੇ ਪੰਜੇ ਜੀ ਇੱਕੋ ਪਾਸੇ ਚੱਲਦੇ ਹੋਣ, ਉਹਨਾਂ ਦੀ ਸੋਚ ਇੱਕੋ ਹੋਵੇ, ਘਰ 'ਚ ਸ਼ਾਂਤੀ ਹੋ ਜਾਏਗੀ ਨਾ। ਜੇ ਮੰਨ ਲਓ ਘਰ ਦੇ ਪੰਜੇ ਜੀ ਇੱਦਾਂ ਹੋਣ ਵੀ ਪਿਤਾ ਜੀ ਕੁਛ ਹੋਰ ਕਹਿੰਦੇ ਐ, ਮਾਂ ਕੁਛ ਹੋਰ ਕਹਿੰਦੀ ਐ, ਪੁੱਤਰ ਕੁਛ ਹੋਰ ਕਹਿੰਦਾ, ਨੂੰਹ ਕੁਛ ਹੋਰ ਕਹਿੰਦੀ ਐ, ਧੀ ਕੁਛ ਹੋਰ ਕਹਿੰਦੀ ਐ, ਉਸ ਘਰ 'ਚ ਸ਼ਾਂਤੀ ਆ ਜਾਏਗੀ? ਨਹੀਂ ਆਉਣੀ ਨਾ। ਉਹ ਘਰ ਕਿਵੇਂ ਸ਼ਾਂਤ ਹੋ ਜਾਏਗਾ? ਜਿੱਥੇ ਘਰ ਦੇ ਪੰਡ ਜੀ ਉਹ ਪੰਜੇ ਪਾਸੇ ਚੱਲਦੇ ਐ, ਵੱਖੋ ਵੱਖ ਉਹਨਾਂ ਦੇ ਵਿਚਾਰ ਹੈ, ਵੱਖੋ ਵੱਖਣੀ ਸੋਚਣੀ ਹੈ, ਵੱਖੋ ਵੱਖਰੇ ਕਰਮ ਨੇ, ਉਹ ਘਰ 'ਚ ਸ਼ਾਂਤੀ ਆ ਹੀ ਨਹੀਂ ਸਕਦੀ। ਇਸੇ ਤਰ੍ਹਾਂ ਜਿਹੜੇ ਸਾਡੇ ਗਿਆਨ ਇੰਦਰੇ ਨੇ ਪੰਜ, ਉਹ ਸਾਡੀ ਜੀਵਨ ਦੇ ਵਿੱਚ ਕੁਰਬਲ ਕੁਰਬਲ ਕਿਉਂ ਹੈ? ਉਹਦਾ ਕਾਰਨ ਹੈ ਸਾਡੇ ਗਿਆਨ ਇੰਦਰੇ ਕੰਮ ਵੱਖੋ ਵੱਖਰਾ ਕਰਦੇ ਆ। ਮਨ ਕੁਛ ਹੋਰ ਕਹਿੰਦਾ, ਕੰਨ ਕੁਛ ਹੋਰ ਸੁਣਦੇ ਆ, ਜ਼ੁਬਾਨ ਕੁਛ ਹੋਰ ਬੋਲਦੀ ਹੈ, ਹੱਥ ਪੈਰ ਕੁਛ ਹੋਰ ਕਰੀ ਜਾਂਦੇ ਹੁੰਦੇ ਆ। ਇਹਦਾ ਅਰਥ ਕਿ ਸਾਡੇ ਸਰੀਰ ਦੇ ਪਰਿਵਾਰ ਦੇ ਵਿੱਚ ਕੋਈ ਤਾਲਮੇਲ ਨਹੀਂ ਆਪਸ ਦੇ ਵਿੱਚ। ਇਹੀ ਹੈ। ਕਈ ਕਿ ਸੰਗਤਾਂ ਕਹਿੰਦੀਆਂ ਨਹੀਂ, ਅਸੀਂ ਤਾਂ ਗਿਆਨੀ ਜੀ ਘਰੇ ਬੈਠੇ ਨਾ ਦਰਬਾਰ ਸਾਹਿਬ ਤੋਂ ਲਾਈਵ ਸੁਣ ਲੈਂਦੇ ਹਾਂ। ਉਹ ਗੱਲ ਹੀ ਨਹੀਂ ਬਣਦੀ। ਕਿਉਂ ਨਹੀਂ ਬਣਦੀ? ਉਹ ਹੱਥ ਤਾਂ ਕੁਛ ਹੋਰ ਕਰੀ ਜਾਂਦੇ ਹੁੰਦੇ ਆ, ਬੇਬੇ ਸਬਜ਼ੀ ਕੱਟੀ ਜਾਂਦੀ ਹੁੰਦੀ ਹੈ ਨਾ, ਨਾਲ ਦੀ ਨਾਲ ਦੇਖੀ ਕੀਰਤਨ ਜਾਂਦੀ ਹੁੰਦੀ ਹੈ। ਇੱਦਾਂ ਹੀ ਹੁੰਦਾ, ਹੱਥ ਕੀ ਕਰ ਰਹੇ ਆ? ਸਬਜ਼ੀ ਕੱਟ ਰਹੇ ਆ ਬੈਠੇ। ਅੱਛਾ, ਅੱਖਾਂ ਦਰਬਾਰ ਸਾਹਿਬ ਦੇਖ ਰਹੀਆਂ, ਕੰਨਾਂ 'ਚ ਕੁਛ ਹੋਰ ਬਾਹਰੋਂ ਆਵਾਜ਼ ਪਈ ਜਾਂਦੀ ਹੁੰਦੀ, ਗੁਆਂਢੀ ਕੀ ਬੋਲੀ ਜਾਂਦੇ, ਗਲੀ 'ਚ ਕੌਣ ਬੋਲੀ ਜਾਂਦਾ, ਹੁੰਦਾ ਕਿ ਨਹੀਂ ਹੁੰਦਾ ਇਹ ਘਰ 'ਚ? ਹੁਣ ਅੱਖਾਂ ਸਕਰੀਨ ਦੇਖ ਰਹੀਆਂ ਦਰਬਾਰ ਸਾਹਿਬ, ਅੱਛਾ ਹੱਥ 'ਚ ਸਬਜ਼ੀ ਹੈ, ਚਾਕੂ ਕੱਟੀ ਜਾਂਦੇ ਆਪਾਂ, ਹੱਥ ਕੁਛ ਹੋਰ ਕਰਦੇ ਆ, ਕੰਨਾਂ ਦੇ ਵਿੱਚ ਗਲੀ 'ਚ ਕੌਣ ਫਿਰਦਾ, ਆਵਾਜ਼ ਇਹ ਪਈ ਜਾਂਦੀ ਹੈ। ਇਹਦਾ ਅਰਥ ਸਾਡੇ ਸਰੀਰ ਦਾ ਪਰਿਵਾਰ ਵੱਖ-ਵੱਖ ਪਾਸੇ ਲੱਗਿਆ ਹੋਇਆ, ਇੱਦਾਂ ਸ਼ਾਂਤੀ ਹੋਣੀ ਨਹੀਂ। ਤੋ ਗੁਰੂ ਬਾਦਸ਼ਾਹ ਨੇ ਕਿਹਾ ਨਹੀਂ ਭਾਈ, ਸਾਰਿਆਂ ਨੂੰ ਇੱਕ ਪਾਸੇ ਲਾ। ਸੋ ਤੁਸੀਂ ਸ਼ਾਮ ਨੂੰ ਪੜ੍ਹਦੇ ਹੋ ਸੋਦਰ ਦੀ ਬਾਣੀ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਹਰ ਇੱਕ ਚੀਜ਼ ਜਿਹੜੀ ਸਾਡੀ ਹੋਣੀ ਇੱਕੋ ਪਾਸੇ। ਤੋਂ ਪਾਤਸ਼ਾਹ ਕਹਿੰਦੇ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਪਹਿਲਾਂ ਤੇ ਮਨ ਨੂੰ ਕਿਹਾ, ਐ ਮਨਾ ਤੂੰ ਉਸ ਪਰਮਾਤਮਾ ਦੀ ਉਸਤਤ ਕਰਨੀ ਸ਼ੁਰੂ ਕਰ। ਅਗਲਾ ਬਚਨ, ਨਿਰਮਲ ਰਸਨਾ ਅੰਮ੍ਰਿਤ ਪੀਓ। ਹੁਣ ਜ਼ੁਬਾਨ ਤੇ ਆ ਗਏ ਵੀ ਜ਼ੁਬਾਨ ਨੇ ਕੀ ਕਰਨਾ? ਜ਼ੁਬਾਨ ਨੇ ਮੈਲ ਰਹਿਤ ਅੰਮ੍ਰਿਤ ਨੂੰ ਪੀਣਾ ਹੈ। ਨਿਰਮਲ ਕੀ ਹੁੰਦਾ? ਮੈਲ ਤੋਂ ਰਹਿਤ ਅੰਮ੍ਰਿਤ ਪੀਓ। ਅੰਮ੍ਰਿਤ ਨਾਮ, ਅੰਮ੍ਰਿਤ ਦਾ ਕੀ ਅਰਥ ਹੈ? ਨਾਮ। ਇਸ ਰਸਨਾ ਨੇ, ਹੇ ਰਸਨਾ ਤੂੰ ਮੈਲ ਰਹਿਤ ਉਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਅੰਮ੍ਰਿਤ ਪੀਆ ਕਰ। ਪੀਆ ਦਾ ਕੀ ਅਰਥ ਹੈ? ਬੋਲਿਆ ਕਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੇਹ ਜੀਓ। ਹੇ ਫਿਰ ਭਾਈ, ਸੁਹੇਲੇ ਦਾ ਅਰਥ ਹੈ ਸੌਖਾ, ਸੁਖਦਾਈ। ਸੁਹੇਲਾ ਦਾ ਕੀ ਅਰਥ ਹੈ? ਸੁਖਦਾਈ। ਭਾਈ ਫਿਰ ਤੇਰਾ ਜੀਵਨ ਸੁਖਦਾਈ ਹੋ ਜਾਏਗਾ ਜਦੋਂ ਤੇਰਾ ਮਨ ਪਰਮਾਤਮਾ ਦੀ ਉਸਤਤ ਕਰੇਗਾ ਤੇ ਤੇਰੀ ਜ਼ੁਬਾਨ ਉਸ ਹਰੀ ਪਰਮੇਸ਼ਰ ਦਾ ਨਾਮ ਜਪੇਗੀ। ਤੀਜਾ ਬਚਨ, ਨੈਣੋ ਪੇਖ ਠਾਕੁਰ ਕਾ ਰੰਗ। ਨੈਣ ਦਾ ਕੀ ਅਰਥ? ਹੁਣ ਅੱਖਾਂ ਨੇ ਕੀ ਕਰਨਾ? ਨੈਣੋ ਪੇਖ, ਪੇਖ ਦਾ ਕੀ ਅਰਥ ਹੈ? ਦੇਖ। ਠਾਕੁਰ ਕਾ ਰੰਗ, ਠਾਕੁਰ ਦਾ ਪਿਆਰ ਦੇਖ ਚਾਰੇ ਪਾਸੇ। ਅੱਖਾਂ ਨੇ ਇਹ ਕਰਨਾ, ਭਾਵ ਕਿ ਅੱਖਾਂ ਵੀ ਉਸ ਠਾਕੁਰ ਪਰਮੇਸ਼ਰ ਦੇ ਵਿੱਚ ਲੱਗੀਆਂ ਹੋਈਆਂ ਨੇ। ਜੋ ਦਿਸੈ ਸੋ ਤੇਰਾ ਰੂਪ, ਸਾਰਿਆਂ ਵਿੱਚੋਂ ਪਰਮੇਸ਼ਰ ਹੀ ਦੇਖ ਰਹੀਆਂ ਨੇ ਅੱਖਾਂ। ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਏ ਨਾਹੀ, ਕਿਹਨੂੰ ਮੰਦਾ ਕਹਾਂ ਪਰਮਾਤਮਾ, ਸਾਰੇ ਵਿੱਚ ਤੂੰ ਹੀ ਬੈਠਾ ਹੈ। ਰੂਪ ਰੰਗ ਨੇ, ਰੂਪ ਰੰਗ ਸਾਰਿਆਂ ਦੇ ਭੇ ਵੱਖੋ ਵੱਖਰੇ ਨੇ, ਬੋਲੀ ਸਾਰਿਆਂ ਦੀ ਵੱਖੋ ਵੱਖਰੀ ਹੈ, ਪਰ ਪਾਤਸ਼ਾਹ ਸਾਰਿਆਂ ਵਿੱਚ ਤਾਂ ਤੂੰ ਹੀ ਬੈਠਾ ਹੋਇਆ ਹੈ। ਹੁੰਦਾ ਨਹੀਂ ਗੁਰਮੁਖੋ ਇੱਦਾਂ ਮੰਨ ਲਓ ਵੀ ਇੱਕੋ ਭਰਾ ਹੁੰਦੇ ਆ ਚਾਰ ਪੰਜ, ਇੱਕੋ ਘਰ ਇੱਕੋ ਪਾਸੇ ਘਰ ਬਣਾ ਲੈਂਦੇ ਆ ਉਹ, ਤੇ ਅਸੀਂ ਮਾਣ ਨਾਲ ਕਹਿੰਦੇ ਨਾ ਇੱਥੇ ਵੀ ਸਾਡੇ ਹੀ ਵੱਸਦੇ ਆ, ਇੱਥੇ ਵੀ ਸਾਡੇ ਹੀ ਰਹਿੰਦੇ ਆ, ਇੱਥੇ ਵੀ ਸਾਡੇ ਹੀ ਰਹਿੰਦੇ ਆ ਜੀ, ਕਹਿੰਦੇ ਨਾ ਆਪਾਂ ਇਹ ਘਰ ਵਿੱਚ ਵੀ ਸਾਡਾ। ਫਿਰ ਕਹਿੰਦੇ ਆ ਇਸ ਘਰ 'ਚ ਸਾਡੇ ਨਹੀਂ ਰਹਿੰਦੇ, ਪਹਿਲਾਂ ਇੱਕ ਮੇਰਾ ਵੱਡਾ ਭਰਾ ਇੱਥੇ ਰਹਿੰਦਾ ਸੀ ਪਰ ਹੁਣ ਚਲਾ ਗਿਆ। ਅਰਥ ਕੀ ਬਣਿਆ? ਭਾਵ ਕਿ ਉਹ ਘਰ ਸਾਨੂੰ ਆਪਣਾ ਲੱਗਦਾ ਜਿਸ ਘਰ ਵਿੱਚ ਸਾਡੇ ਆਪਣੇ ਰਹਿੰਦੇ ਹੋਣ। ਇਹੀ ਹੁੰਦਾ। ਇਹ ਘਰ ਮੈਨੂੰ ਆਪਣਾ ਕਿਉਂ ਲੱਗਦਾ? ਕਿਉਂਕਿ ਇੱਥੇ ਮੇਰੇ ਰਹਿੰਦੇ ਆ।
ਜਿਹੜੇ ਘਰ 'ਚ ਮੇਰੇ ਨਹੀਂ ਰਹਿੰਦੇ, ਉੱਥੇ ਉਹ ਘਰ ਮੈਨੂੰ ਆਪਣਾ ਨਹੀਂ ਲੱਗਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਆਹ ਸਰੀਰ ਕੀ ਨੇ? ਘਰ ਨੇ। ਗੁਰਮੁਖੋ, ਸਰੀਰ ਪਰਮੇਸ਼ਰ ਦਾ ਬਣਾਇਆ ਹੋਇਆ ਹੀ ਹੈ ਨਾ, ਇਹ ਉਸ ਵਾਹਿਗੁਰੂ ਦਾ ਘਰ ਹੈ। ਜੇ ਤੂੰ ਇਹ ਮੰਨ ਲੈ ਸਾਰੇ ਘਰਾਂ ਦੇ ਵਿੱਚ ਮੇਰਾ ਪਰਮੇਸ਼ਰ ਹੀ ਬੈਠਾ ਹੈ, ਸਾਰੇ ਘਰਾਂ ਦੇ ਵਿੱਚ ਮੇਰਾ ਵਾਹਿਗੁਰੂ ਹੀ ਬੈਠਾ ਹੈ, ਕੋਈ ਘਰ ਨਹੀਂ ਮਾੜਾ ਲੱਗਣਾ। ਇੱਦਾਂ ਹੀ ਹੈ ਨਾ ਇਹ ਹੋਣਾ। ਪਾਤਸ਼ਾਹ ਕਹਿੰਦੇ ਅੱਖਾਂ ਇੱਦਾਂ ਦੇਖਣ, ਨੈਣੋਂ ਅੱਖਾਂ ਦੇ ਨਾਲ, ਪੇਖ ਦੇਖ ਠਾਕੁਰ ਕਾ ਰੰਗ, ਉਸ ਠਾਕੁਰ ਦਾ ਰੰਗ ਦੇਖ, ਉਸ ਠਾਕੁਰ ਦੇ ਤਮਾਸ਼ੇ ਦੇਖ, ਸਾਰਿਆਂ ਦੇ ਵਿੱਚ ਉਹੀ ਬੈਠਾ ਹੈ। ਤੇਰੀਆਂ ਅੱਖਾਂ ਵੀ, ਅਰਥ ਕੀ ਬਣਿਆ? ਤੇਰੀਆਂ ਅੱਖਾਂ ਵੀ ਹਰ ਥਾਂ ਉੱਤੇ ਉਸ ਵਾਹਿਗੁਰੂ ਨੂੰ ਹੀ ਦੇਖਦੀਆਂ ਹੋਣ। ਨੈਣੋ ਪੇਖ ਠਾਕੁਰ ਕਾ ਰੰਗ, ਹੋਵੇਗਾ ਕਿ ਸਾਧ ਸੰਗ ਬਿਨਸੈ ਸਭ ਸੰਗ। ਫਿਰ ਸਾਧੂ ਦੀ ਸੰਗਤ ਕੀਤਿਆਂ ਸਾਰੇ ਬੁਰੇ ਵਿਕਾਰ ਖਤਮ ਹੋ ਜਾਣਗੇ। ਬਿਨਸੈ, ਬਿਨਸੈ ਕੀ ਹੁੰਦਾ? ਬਿਨਸ ਜਾਣਗੇ, ਖਤਮ ਹੋ ਜਾਣਗੇ। ਚਰਨ ਚਲੋ ਮਾਰਗ ਗੋਬਿੰਦ, ਹੁਣ ਪੈਰਾਂ ਤੇ ਆ ਗਏ, ਪੈਰ ਨੇ। ਇਹ ਗੁਰਮੁਖੋ ਜ਼ਰੂਰੀ ਹੈ। ਠੀਕ ਹੈ, ਗੁਰੂ ਪਾਤਸ਼ਾਹ ਨੇ ਸਾਨੂੰ ਇਹ ਬਚਨ ਕਿਹਾ ਵੀ ਹਾਥ ਪਾਮ ਕਰ ਕਾਮ ਸਭ ਚੀਤ ਨਿਰੰਜਣ ਨਾਲ। ਉਹ ਤੇ ਸੈਕੰਡਰੀ ਹੈ, ਦੂਜੇ ਨੰਬਰ ਦੇ ਉੱਤੇ ਹੈ ਵੀ ਤੂੰ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਵੀ ਉਸ ਵਾਹਿਗੁਰੂ ਨੂੰ ਸਿਮਰਨਾ ਹੈ। ਹੁਣ ਤੁਸੀਂ ਗੁਰਮੁਖੋ ਪਹਿਲ ਕੀ ਹੈ? ਪਹਿਲ ਹੈ ਸਤਸੰਗਤ ਵਿੱਚ ਆ ਕੇ ਪਰਮੇਸ਼ਰ ਦਾ ਨਾਮ ਜਪਣਾ ਹੈ। ਜਿਹਦਾ ਇੱਥੇ ਬੈਠ ਕੇ ਸੁਰਤ ਨਹੀਂ ਜੁੜੀ ਪਰਮੇਸ਼ਰ ਨਾਲ, ਉਹਦੀ ਕਿਵੇਂ ਜੁੜ ਜਾਏਗੀ? ਐਵੇਂ ਸਭ ਬਾਜ਼ਾਰ 'ਚ ਫਿਰਦੇ ਆ। ਸਮਝੋ ਨਾ ਨੁਕਤਾ। ਜਿਸ ਬੰਦੇ ਦੀ ਗੁਰੂ ਦੇ ਦਰਬਾਰ ਵਿੱਚ ਆ ਕੇ ਮਨ ਇਕਾਗਰ ਨਹੀਂ ਹੋਇਆ, ਕਿਹਾ ਜਾ ਸਕਦਾ ਇਦਾਂ ਵੀ ਉਹਦਾ ਬਾਜ਼ਾਰ 'ਚ ਮਨ ਇਕਾਗਰ ਹੋ ਜਾਏਗਾ? ਨਹੀਂ ਹੋਣਾ ਨਾ ਇਦਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਆਉਣਾ ਜ਼ਰੂਰੀ ਹੈ, ਸਤਸੰਗਤ ਵਿੱਚ ਬੈਠ ਕੇ ਉਸ ਹਰੀ ਦੇ ਗੁਣ ਗਾ। ਚਰਨ ਚਲੋ, ਚਰਨਾਂ ਦੇ ਨਾਲ ਚੱਲ, ਪੈਰਾਂ ਨਾਲ ਚੱਲ। ਕਿੱਥੇ? ਮਾਰਗ ਗੋਬਿੰਦ। ਮਾਰਗ ਦਾ ਕੀ ਅਰਥ ਹੈ? ਰਸਤਾ। ਗੋਬਿੰਦ ਦਾ ਅਰਥ ਹੈ ਵਾਹਿਗੁਰੂ ਪਰਮੇਸ਼ਰ। ਉਸ ਵਾਹਿਗੁਰੂ ਦੇ ਦਰਸਾਏ ਰਸਤੇ ਦੇ ਉੱਤੇ ਪੈਰਾਂ ਨਾਲ ਵੀ ਚੱਲ। ਅਰਥ ਕੀ ਬਣਿਆ? ਤੇਰੇ ਪੈਰ ਵੀ ਉਸ ਵਾਹਿਗੁਰੂ ਵੱਲ ਚੱਲਦੇ ਹੋਣ।
ਇਹ ਥੋੜ੍ਹਾ ਗਾ। ਤੁਸੀਂ ਦੇਖੋ ਨਾ, ਗੁਰਦੁਆਰਿਆਂ ਜਦੋਂ ਅਸੀਂ ਘਰੋਂ ਗੁਰਦੁਆਰੇ ਨੂੰ ਤੁਰਦੇ ਹਾਂ, ਜ਼ੁਬਾਨ ਤੋਂ ਵਾਹਿਗੁਰੂ ਵਾਹਿਗੁਰੂ ਨਿਕਲਦਾ ਕਿ ਨਹੀਂ ਨਿਕਲਦਾ? ਵਾਹਿਗੁਰੂ ਕਿਉਂ ਨਿਕਲਦਾ? ਕਿਉਂਕਿ ਵਾਹਿਗੁਰੂ ਦੇ ਘਰ ਵੱਲ ਜਾ ਰਹੇ ਹਾਂ। ਅੱਛਾ, ਠੇਕੇ ਤੇ ਜਾਂਦਾ ਕਿਤੇ ਨਿਕਲਿਆ ਕਿਸੇ ਦੇ ਵਾਹਿਗੁਰੂ ਵਾਹਿਗੁਰੂ? ਨਹੀਂ ਨਿਕਲਦਾ ਨਾ। ਕਿਉਂ ਨਹੀਂ ਨਿਕਲਦਾ? ਕਿਉਂਕਿ ਗਲਤ ਚਰਨ ਜਿਹੜੇ ਹੁੰਦੇ ਨੇ ਉਹ ਗਲਤ ਮਾਰਗ ਉੱਪਰ ਹੁੰਦੇ ਆ। ਇਸ ਕਰਕੇ ਗੁਰੂ ਦੇ ਵੱਲ ਚੱਲਦਿਆਂ ਹੀ ਜਦੋਂ ਪੈਰ ਗੁਰੂ ਵੱਲ ਗੁਰਮੁਖੋ ਚੱਲਣਗੇ, ਉਦੋਂ ਹੀ ਜ਼ੁਬਾਨ ਚੋਂ ਗੁਰੂ ਗੁਰੂ ਨਿਕਲੇਗਾ। ਇਸ ਕਰਕੇ ਇੱਦਾਂ ਕਈ ਬੰਦੇ ਕਹਿੰਦੇ ਨੇ, ਦੇਖੋ ਜੀ ਮਨ ਵਿੱਚ ਕਈ ਕਈ ਨਾ ਇੱਦਾਂ ਹੀ ਕਹਿਣਗੇ, ਇੱਦਾਂ ਕਿਉਂਕਿ ਹੁੰਦਾ ਨਾ ਟੂੰਚ 'ਚ ਹੀ ਮਾਰਨੀ ਇੱਦਾਂ। ਕਈ ਕਹਿਣਗੇ ਦੇਖੋ ਜੀ ਗੁਰਦੁਆਰੇ ਜਾਣ ਨਾਲ ਕੀ ਹੋ ਜਾਏਗਾ, ਮਨ ਸੁੱਚਾ ਹੋਣਾ ਚਾਹੀਦਾ। ਬਹੁਤੇ ਇੱਦਾਂ ਹੀ ਕਹਿੰਦੇ ਆ। ਇੱਦਾਂ ਕਹਿੰਦੇ ਆ ਕਿ ਨਹੀਂ ਕਹਿੰਦੇ ਬਹੁਤ ਬੰਦੇ? ਵੇਖੋ ਜੀ ਗੁਰਦੁਆਰੇ ਜਾਣ ਦਾ ਜਦ ਤੱਕ ਮਨ ਨਹੀਂ ਨਾ ਸੁੱਚਾ, ਗੁਰਦੁਆਰੇ ਜਾਣ ਦਾ ਕੋਈ ਫਾਇਦਾ ਨਹੀਂ। ਮੈਂ ਕਹਿੰਦਾ ਉਹਨੇ ਇਹ ਬਹੁਤ ਗਲਤ ਸਟੇਟਮੈਂਟ ਹੈ। ਕਦੇ ਕਦੇ ਇੱਦਾਂ ਕਦੇ ਕਿਹਾ ਵੀ ਹੌਸਪੀਟਲ ਤਾਂ ਜਾਵਾਂਗੇ ਤੰਦਰੁਸਤ ਹੋਵਾਂਗੇ ਤਾਂ? ਕਦੇ ਇੱਦਾਂ ਕਿਸੇ ਨੇ ਕਿਹਾ? ਨਹੀਂ ਕਿਹਾ ਨਾ, ਕਿਉਂਕਿ ਸਾਨੂੰ ਪਤਾ ਹੈ ਵੀ ਹੌਸਪੀਟਲ ਤੰਦਰੁਸਤ ਹੋਣ ਵਾਸਤੇ ਜਾਂਦੇ ਹੁੰਦੇ ਆ ਭਾਈ। ਇੱਦਾਂ ਹੀ ਹੈ। ਅਰਥ ਕੀ ਬਣਦਾ? ਮਨ ਸੁੱਚਾ ਹੋਊਗਾ ਤਾਂ ਗੁਰਦੁਆਰੇ ਜਾਵਾਂਗੇ। ਨਹੀਂ ਭਾਈ, ਗੁਰਦੁਆਰੇ ਜਾਈਏ ਤਾਂ ਮਨ ਸੁੱਚਾ ਹੋਏਗਾ। ਗੁਰਦੁਆਰੇ ਜਾਣ ਨਾਲ ਹੀ ਮਨ ਸੁੱਚਾ ਹੋਣਾ। ਇੱਥੇ ਅਸੀਂ ਮਨ ਸੁੱਚਾ ਲੈ ਕੇ ਨਹੀਂ ਆਉਂਦੇ। ਜੇ ਗੁਰਮੁਖੋ ਮਨ ਸੁੱਚਾ, ਫਿਰ ਗੁਰਦੁਆਰੇ ਕੀ ਲੈਣ ਆਉਣਾ? ਅਨਪੜ੍ਹ ਬੰਦਾ ਹੀ ਸਕੂਲ ਜਾਂਦਾ ਹੁੰਦਾ ਹੈ। ਇਹ ਥੋੜ੍ਹਾ ਇਹ ਕਿਹਾ ਜਾਂਦਾ ਵੀ ਦੇਖੋ ਜੀ ਪੜ੍ਹ ਜਾਵਾਂਗੇ ਤੇ ਸਕੂਲ ਜਾਵਾਂਗੇ। ਸਾਨੂੰ ਸਭ ਨੂੰ ਪਤਾ ਵੀ ਜਾਵਾਂਗੇ ਤੇ ਤਾਂ ਹੀ ਪੜ੍ਹੇ ਲਿਖੇ ਹੋਵਾਂਗੇ। ਇਸ ਕਰਕੇ ਇਹ ਗੱਲ ਸਦਾ ਚੇਤੇ ਰੱਖੀਏ, ਇੱਥੇ ਮੈਲੇ ਹੀ ਆਉਣੇ ਅਸੀਂ ਸਾਰੇ। ਹਮ ਮੈਲੇ ਹਮ ਮੈਲੇ ਤੁਮ ਊਜਲ ਕਰਤੇ। ਅਸੀਂ ਤਾਂ ਮੈਲੇ ਹੀ ਆ। ਹਮ ਅਵਗੁਣ ਭਰੇ, ਬਾਣੀ ਤੋਂ ਥਾਂ ਥਾਂ ਕਹਿੰਦੀ ਇਹ ਗੱਲ, ਔਗਣਾਂ ਨਾਲ ਭਰੇ ਆ ਪਾਤਸ਼ਾਹ ਤੇਰੇ ਦਰ ਦੇ ਉੱਤੇ ਮੈਲੇ ਆਏ ਆ, ਸਾਫ਼ ਹੋਣ ਵਾਸਤੇ ਆਏ ਆ। ਇਸ ਕਰਕੇ ਇਹ ਕਦੇ ਨਹੀਂ ਮਨ ਚ ਲੈਣਾ ਵੀ ਮੇਰਾ ਮਨ ਨਹੀਂ, ਮਨ ਤੇ ਮੇਰਾ ਬੇਈਮਾਨ ਆ, ਮੈਂ ਗੁਰਦੁਆਰੇ ਕਿਉਂ ਜਾਣਾ? ਬੇਈਮਾਨ ਲੈ ਕੇ ਚੱਲ ਜਾ ਮਨ ਗੁਰਦੁਆਰੇ, ਕੋਈ ਗੱਲ ਨਹੀਂ, ਪਾਪੀਆਂ ਤੇ ਚਲਾ ਜਾ। ਕਿਉਂ? ਗੁਰੂ ਦਰ ਦੇ ਉੱਤੇ ਆ ਕੇ ਸਾਫ਼ ਹੋਵੇਂਗਾ।
ਇੱਦਾਂ ਕਰਕੇ ਇਹ ਉਹ ਬੰਦੇ ਦੀ ਸਟੇਟਮੈਂਟ ਹੁੰਦੀ ਹੈ ਜਿਨ੍ਹਾਂ ਨੇ ਆਪ ਕੁਛ ਕਰਨਾ ਨਹੀਂ ਤੇ ਕਿਸੇ ਨੂੰ ਕਰਨ ਨਹੀਂ ਦੇਣਾ। ਉਹਨਾਂ ਲੋਕਾਂ ਦੀ ਸਟੇਟਮੈਂਟ ਇਹ ਹੁੰਦੀ ਹੈ, ਨਹੀਂ ਭਾਈ ਮੇਰਾ ਤੇ ਮੈਲਾ ਹੀ ਹੈ, ਮੈਂ ਤੇ ਸਾਫ਼ ਕਰਨ, ਮੇਰਾ ਮਨ ਸਾਫ਼ ਹੋ ਜਾਏ, ਇਸ ਕਰਕੇ ਤਾਂ ਗੁਰੂ ਦਰ ਤੇ ਜਾ ਰਹੇ ਹਾਂ, ਮੈਂ ਤੇ ਬਿਮਾਰ ਹੀ ਹਾਂ। ਜੋ ਦਿਸੈ ਸੋ ਸੋ ਰੋਗੀ, ਜੋ ਜੋ ਦਿਸੈ ਸੋ ਸੋ ਰੋਗੀ। ਅਸੀਂ ਤਾਂ ਰੋਗੀ ਹਾਂ, ਤੰਦਰੁਸਤ ਹੋਣ ਵਾਸਤੇ ਗੁਰੂ ਕੋਲੇ ਆਏ ਹਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜੇ ਤੇਰੇ ਪੈਰ ਨੇ, ਚਰਨ ਚਲੋਂ ਮਾਰਗ ਗੋਬਿੰਦ, ਆਪਣੇ ਪੈਰਾਂ ਦਾ ਵੀ ਧਿਆਨ ਰੱਖਣਾ, ਇਹ ਗਲਤ ਮਾਰਗ ਦੇ ਉੱਪਰ ਨਾ ਜਾਣ। ਇਹ ਜਦੋਂ ਵੀ ਜਾਣ, ਇਹ ਗੋਬਿੰਦ ਦੱਸੇ ਹੋਏ ਮਾਰਗ ਦੇ ਉੱਪਰ ਜਾਣ। ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਬਿੰਦ ਕੀ ਹੁੰਦਾ? ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਫਿਰ ਆਪ ਕਹਿੰਦੇ ਬਿੰਦ ਲੱਗਿਆ, ਥੋੜ੍ਹਾ ਜਿਹਾ ਸਮਾਂ ਲੱਗਿਆ, ਫਿਰ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਤੇਰੇ ਪਾਪ ਮਿਟ ਜਾਣਗੇ ਜੇ ਭਾਈ ਤੂੰ ਪਰਮੇਸ਼ਰ ਦੇ ਮਾਰਗ ਦੇ ਉੱਪਰ ਚੱਲੇਗਾ। ਅਖੀਰ ਤੇ ਕਹਿੰਦੇ ਕਰ ਹਰ ਕਰਮ, ਕਰ ਕੀ ਹੁੰਦੇ? ਹੱਥ। ਵੇਖੋ ਇੱਕ ਇੱਕ ਸਰੀਰਕ ਇੰਦਰੀ ਨੂੰ ਕਿਹਾ, ਹੱਥਾਂ ਨੇ ਇਹ ਕਰਨਾ, ਪੈਰਾਂ ਨੇ ਇਹ ਕਰਨਾ, ਅੱਖਾਂ ਨੇ ਇਹ ਕਰਨਾ। ਹਰ ਇੱਕ ਇੰਦਰਾ ਇੱਕ ਪਾਸੇ ਚੱਲਣਾ ਚਾਹੀਦਾ ਹੈ। ਪਰਿਵਾਰ ਦਾ ਹਰ ਇੱਕ ਜੀ ਇੱਕੋ ਹੀ ਬੋਲੀ ਬੋਲਦਾ ਹੋਵੇ, ਫਿਰ ਗੱਲ ਬਣਦੀ ਹੈ। ਕਰ ਹਰ ਕਰਮ, ਕਰ ਦਾ ਅਰਥ ਹੈ ਹੱਥ, ਹੱਥਾਂ ਦੇ ਨਾਲ ਹਰ ਕਰਮ ਦਾ ਕੀ ਅਰਥ ਹੈ? ਹਰੀ ਦੇ ਦੱਸੇ ਹੋਏ ਕਰਮ ਕਰਨੇ ਹਨ। ਕਰ ਹਰ ਕਰਮ ਸ਼ਰਵਨ, ਕੰਨਾਂ ਦੇ ਨਾਲ। ਸ਼ਰਵਣ ਕੀ ਹੁੰਦਾ? ਕੰਨ। ਸ਼ਰਵਨ ਹਰ ਕਥਾ, ਇਹ ਕੰਨਾਂ ਨਾਲ ਉਸ ਹਰੀ ਦੀਆਂ ਕਥਾ ਦਾ ਕੀ ਅਰਥ ਹੈ? ਵਡਿਆਈਆਂ, ਉਹਦੀਆਂ ਵਡਿਆਈਆਂ ਸੁਣਨੀਆਂ ਹਨ। ਕੀ ਹੋਵੇਗਾ? ਹਰ ਦਰਗਾਹ, ਹਰੀ ਦੀ ਦਰਗਾਹ ਵਿੱਚ ਨਾਨਕ ਊਜਲ ਮੱਥਾ। ਮੱਥਾ ਕੀ ਹੁੰਦਾ? ਮਸਤਕ। ਊਜਲ ਦਾ ਕੀ ਅਰਥ ਹੈ? ਉਜਲਿਆ ਹੋਇਆ, ਸੋਹਣਾ। ਆਪਾਂ ਕਹਿੰਦੇ ਨਾ ਮੁਖ ਉਜਲਾ, ਅਰਥ ਕੀ? ਸੋਹਣਾ ਮੁਖ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਭਾਈ ਜੇ ਤੂੰ ਇੰਜ ਕਰੇਗਾ ਨਾ, ਅਖੀਰ ਤੇ ਕਹਿੰਦੇ ਫਿਰ ਹਰ ਦਰਗਾਹ ਨਾਨਕ, ਹੇ ਨਾਨਕ, ਹਰੀ ਦੀ ਦਰਗਾਹ ਵਿੱਚ, ਹਰੀ ਦੇ ਦਰਬਾਰ ਵਿੱਚ ਊਜਲ ਮੱਥਾ, ਤੇਰਾ ਮਸਤਕ ਸੋਹਣਾ ਹੋ ਜਾਏਗਾ।
ਤੈਨੂੰ ਸੋਹਣਾ ਮੰਨਿਆ ਜਾਏਗਾ। ਕਿਉਂ? ਕਿਉਂਕਿ ਉਹ ਪਰਿਵਾਰ ਕਿੱਡਾ ਸੋਹਣਾ ਗੁਰਮੁਖੋ, ਜਿਸ ਪਰਿਵਾਰ ਦੇ ਸਾਰੇ ਜੀ ਇੱਕੋ ਹੀ ਗੱਲ ਦੇ ਪਿੱਛੇ ਤੁਰ ਪੈਂਦੇ ਆ, ਉਹ ਪਰਿਵਾਰ ਸੋਹਣਾ ਹੀ ਹੁੰਦਾ ਨਾ। ਤੇ ਉਹ ਪਾਤਸ਼ਾਹ ਕਹਿੰਦੇ ਸਰੀਰ ਉਹ ਇਨਸਾਨ ਸਭ ਤੋਂ ਸੋਹਣਾ ਜਿਹਦੇ ਸਾਰੇ ਗਿਆਨ ਇੰਦਰੇ ਪਰਮਾਤਮਾ ਦੇ ਨਾਮ ਵਿੱਚ ਰੰਗੇ ਹੋਏ ਨੇ। ਅੱਖਾਂ ਵੀ ਉਸ ਪਰਮਾਤਮਾ ਨੂੰ ਦੇਖ ਰਹੀਆਂ ਨੇ, ਜ਼ੁਬਾਨ ਵੀ ਉਸ ਪਰਮਾਤਮਾ ਨੂੰ ਗਾ ਰਹੀ ਹੈ, ਕੰਨ ਵੀ ਉਸ ਵਾਹਿਗੁਰੂ ਨੂੰ ਸੁਣ ਰਹੇ ਨੇ, ਪੈਰ ਵੀ ਉਸ ਵਾਹਿਗੁਰੂ ਵੱਲ ਚੱਲ ਰਹੇ ਨੇ, ਹੱਥ ਵੀ ਉਸ ਵਾਹਿਗੁਰੂ ਦੀ ਸੇਵਾ ਕਰ ਰਹੇ ਨੇ। ਹਰ ਇੱਕ ਚੀਜ਼ ਇੱਕੋ ਪਾਸੇ ਲੱਗੀ ਹੋਈ ਹੈ। ਪਾਤਸ਼ਾਹ ਕਹਿੰਦੇ ਫਿਰ ਐਸੇ ਇਨਸਾਨ ਦਾ ਮਸਤਕ ਉਸ ਵਾਹਿਗੁਰੂ ਪਰਮੇਸ਼ਰ ਦੀ ਦਰਗਾਹ ਵਿੱਚ ਸੋਹਣਾ ਮੰਨਿਆ ਜਾਂਦਾ ਹੈ, ਸ਼ੋਭਾ ਵਾਲਾ ਮੰਨਿਆ ਜਾਂਦਾ ਹੈ, ਜਿਹਦੇ ਭਾਈ ਸਾਰੇ ਦੇ ਸਾਰੇ ਗਿਆਨ ਇੰਦਰੇ ਉਸ ਵਾਹਿਗੁਰੂ ਦੇ ਨਾਲ ਜੁੜ ਜਾਂਦੇ ਹਨ। ਹਰ ਦਰਗਾਹ ਨਾਨਕ ਊਜਲ ਮੱਥਾ, ਹਰੀ ਦੀ ਦਰਗਾਹ ਵਿੱਚ ਉਹਨਾਂ ਦਾ ਮੁਖ ਉਜਲਾ ਹੁੰਦਾ ਹੈ। ਪਾਤਸ਼ਾਹ ਕਿਰਪਾ ਕਰਨ। ਇਹ ਗੁਰਮੁਖੋ, ਇਹ ਜਦੋਂ ਅਸੀਂ ਕਰਨ ਲੱਗਾਂਗੇ ਨਾ ਇਹ ਚੀਜ਼ਾਂ, ਇੱਦਾਂ ਪੜ੍ਹੇ ਨਾਲ ਕੁਛ ਨਹੀਂ ਹੁੰਦਾ ਹੁੰਦਾ। ਜਦੋਂ ਅਸੀਂ ਯਤਨ ਕਰਾਂਗੇ ਨਾ, ਵੇਖੋ ਯਤਨ ਸਾਡੇ ਨੇ, ਬਖਸ਼ਿਸ਼ ਉਸ ਪਰਮਾਤਮਾ ਦੀ ਹੈ। ਜਦੋਂ ਅਸੀਂ ਇਹ ਯਤਨ ਕਰਾਂਗੇ, ਇਹ ਫਿਰ ਹੌਲੀ ਹੌਲੀ ਇਹ ਸਾਰੇ ਦੀ ਸਾਰੀਆਂ ਜਿਹੜੀ ਇਹ ਬਖਸ਼ਿਸ਼ ਹੈ, ਇਹ ਜੀਵਨ ਵਿੱਚ ਘਟਦੀ ਹੈ। ਪਾਤਸ਼ਾਹ ਕਿਰਪਾ ਕਰਨ, ਇਹ ਦਾਤ ਸਾਡੀ ਸਾਰਿਆਂ ਦੀ ਝੋਲੀ ਪੈ ਜਾਏ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ।